ਭਾਰਤੀ ਕ੍ਰਿਕਟਰ Abhishek Sharma ਦੀ ਭੈਣ ਦਾ ਅੱਜ ਵਿਆਹ ਹੈ, ਤਾਂ ਜਿਨ੍ਹਾਂ ਦੇ ਨਾਲ ਵਿਆਹ ਹੈ ਲਵਿਸ਼ ਓਬਰਾਏ, ਉਹਨਾਂ ਦੇ ਪਿਤਾ ਸਾਡੇ ਨਾਲ ਮੌਜੂਦ ਨੇ, ਇੱਥੇ ਪਹੁੰਚੇ ਨੇ ਅੰਮ੍ਰਿਤਸਰ ਦੇ ਵਿੱਚ। ਅਹ ਸਰ, ਕੀ ਕਹਿਣਾ ਚਾਹੁੰਦੇ ਜੀ? ਇੱਕ ਖਾਸ ਤਿਆਰੀ ਅੱਜ ਦੀ ਦੇਖਣ ਨੂੰ ਮਿਲਦੀ ਪਈ ਹੈ, ਪੂਰੇ ਦੇਸ਼ ਦੀਆਂ ਨਜ਼ਰਾਂ ਅੱਜ ਦੀ ਤਿਆਰੀ ਦੇ ਉੱਤੇ।
ਮੈਂ ਕਹਿੰਦਾ ਜੀ, ਬਹੁਤ ਹੀ ਆਨੰਦ ਹੈ। ਜਿਵੇਂ ਅਸੀਂ ਜਿਹੜਾ ਦੇਖਿਆ ਸੀ ਨਾ ਕਿ ਦੋਨਾਂ ਦਾ ਪਿਆਰ ਅੱਜ ਇੱਕ ਮਿਸਾਲ ਬਣਿਆ ਹੈ।
ਬਿਲਕੁਲ।
ਜੇ ਹਰੇਕ ਬੰਦਾ ਹਰੇਕ ਬੰਦਾ ਚਾਹਵਾਨ ਚਾਹਵਾਨ ਉਹਨੂੰ, ਮਤਲਬ ਨਾ ਹਰੇਕ ਬੰਦੇ ਨੇ ਉਹਦਾ ਸਾਥ ਦਿੱਤਾ ਹੈ, ਹਰੇਕ ਬੰਦਾ ਨਾਲ ਉਹਦੇ ਖੜਿਆ ਹੈ ਕਿ ਇੰਨਾ ਸਾਨੂੰ ਸੋਚ ਨਹੀਂ ਸੀ ਕਿ ਜਿੰਨਾ ਮਤਲਬ ਲੋਕਾਂ ਨੇ ਇਹਨਾਂ ਨੂੰ ਪਿਆਰ ਦਿੱਤਾ ਹੈ। ਜੇ ਇੱਕ ਅਭਿਸ਼ੇਕ ਦੇ ਖਾਤਰ ਵੀ, ਇੱਕ ਇਹਨਾਂ ਦੇ ਆਪਸ ਵਿੱਚ ਪਿਆਰ ਵੀ ਬਹੁਤ ਜ਼ਿਆਦਾ ਹੈ ਦੋਨਾਂ ਦਾ।
ਹੂੰ ਹੂੰ ਸੁਭਾਅ ਵੀ ਬਹੁਤ ਹੂੰ ਜੀ
ਅਗਰ ਬੇਟੀ ਦਾ ਸੁਭਾਅ ਬੇਟੀ ਦਾ ਸੁਭਾਅ ਇੰਨਾ ਪਿਆਰਾ ਹੈ, ਉਹ ਹਰੇਕ ਦੇ ਨਾਲ ਪਿਆਰ ਨਾਲ ਮਿਲਣਾ, ਪਿਆਰ ਦੇ ਨਾਲ ਹਰੇਕ ਨੂੰ ਅਟੈਂਡ ਕਰਨਾ।
ਬਿਲਕੁਲ।
ਅੱਗੋਂ ਲਵੀ ਦਾ ਸੁਭਾਅ, ਇੱਕ ਦੂਜੇ ਦਾ ਮਤਲਬ ਜੇ ਗੁਰੂ ਮਹਾਰਾਜ ਨੇ ਕਰਾਇਆ ਹੈ।
ਹੂੰ ਹੂੰ ਹੂੰ।
ਹੋਰ ਤਾਂ ਮੈਂ ਸਾਡੇ ਵੱਲੋਂ ਤਾਂ ਕੁਝ ਨਹੀਂ ਹੈ, ਜੋ ਕਰਾਇਆ ਗੁਰੂ ਮਹਾਰਾਜ ਨੇ ਕਰਾਇਆ।
ਅੱਛਾ, ਅਹ ਬਰਾਤ ਕਿੰਨੀ ਦੇਰ ਤੱਕ ਪਹੁੰਚਣ ਵਾਲੀ ਹੈ ਤੇ ਕਦੋਂ ਤੱਕ?
ਵੱਧ ਤੋਂ ਵੱਧ ਪੰਦਰਾਂ ਮਿੰਟ ਦੇ ਵਿੱਚ ਬਰਾਤ ਪਹੁੰਚੇਗੀ। ਸਾਰੇ ਬਾਹਰ ਖੜੇ ਹੈ, ਬੇਟੀ ਆ ਰਹੀ ਹੈ, ਪੰਦਰਾਂ ਮਿੰਟ ਦੇ ਵਿੱਚ ਅਸੀਂ ਬਰਾਤ ਅੰਦਰ ਐਂਟਰੀ ਕਰੇਗੀ।
ਅੱਛਾ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਪਿਆ ਅਭਿਸ਼ੇਕ ਨੇ ਜੋ ਕੀਤਾ ਕਰਕੇ ਵਿਖਾਇਆ? ਨਿੱਕੀ ਉਮਰ ਹੈ ਪਰ ਬਹੁਤ ਵੱਡੀ ਇੱਕ ਕਹਿ ਸਕਦੇ ਮੱਲ ਮਾਰ ਲਈ।
ਦੇਸ਼ ਵਾਸਤੇ ਇੱਕ ਕਹਿੰਦੇ ਨਾ ਕਿ ਦੇਸ਼ ਵਾਸਤੇ ਬਹੁਤ ਚੰਗਾ ਕੀਤਾ।
ਹੂੰ
ਇੱਕ ਇਹ ਸਭ ਤੋਂ ਜ਼ਿਆਦਾ ਕ੍ਰੈਡਿਟ ਜੇ ਜਾਂਦਾ ਹੈ, ਇਹਦੇ ਫਾਦਰ ਨੂੰ ਜਾਂਦਾ ਹੈ, ਜਿਨ੍ਹਾਂ ਨੇ ਮਿਹਨਤ ਕੀਤੀ ਹੈ।
ਜਿਹਨੇ ਮਿਹਨਤ ਮਾਰੀ ਬਿਲਕੁਲ ਨਾਲ।
ਰਾਜ ਕੁਮਾਰ ਜੀ ਨੇ ਬਹੁਤ ਮਿਹਨਤ ਕੀਤੀ ਹੈ। ਉਹ ਇੱਥੇ ਤੱਕ ਜੇ ਤਾਂ ਫਾਦਰ ਦੀ ਬਹੁਤ ਮਿਹਨਤ ਹੈ ਤਾਂ ਇੱਥੇ ਤੱਕ ਪਹੁੰਚੇ ਹੋ ਕਿ ਇਹ ਸਾਰਾ ਕ੍ਰੈਡਿਟ ਰਾਜ ਕੁਮਾਰ ਜੀ ਨੂੰ ਜਾਂਦਾ ਹੈ।
ਹੂੰ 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 ਅੱਛਾ, ਅ, ਲਵਿਸ਼ ਦਾ ਤੇ ਅ, ਕੋਮਲ ਦਾ ਕਦੋਂ ਆਪਾਂ ਰਿਸ਼ਤਾ ਪਹਿਲਾਂ ਹੋ ਗਿਆ ਸੀ ਜਾਂ ਫਿਰ ਕਿਸ ਤਰ੍ਹਾਂ?
ਨਹੀਂ, ਰਿਸ਼ਤਾ ਤਾਂ ਹੁਣ ਹੋਇਆ ਹੈ, ਪਹਿਲਾਂ ਪਿਆਰ ਚੱਲਦਾ ਹੈ।
ਰਿਸ਼ਤਾ ਹੋਣਾ ਪਹਿਲਾਂ ਅ, ਤਿਆਰੀ ਸੀ ਵੀ ਆਪਾਂ ਕਰਨਾ ਹੈ।
ਹਾਂ, ਬਸ ਇਹ ਜਿਹੜਾ ਕਹਿੰਦੇ ਨਾ ਬਸ ਗੁਰੂ ਮਹਾਰਾਜ ਨੇ ਕਰਾਇਆ, ਇਹੀ ਹੈ।
ਹਾਂ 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 ਤਾਂ ਬਿਲਕੁਲ, ਬਹੁਤ ਧੰਨਵਾਦ।
ਹੋਰ ਠੀਕ ਹੈ ਜੀ।
ਇਹ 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 ਸਨ ਅ, ਲਵਿਸ਼ ਓਬਰਾਏ ਦੇ ਪਿਤਾ, ਜਿਨ੍ਹਾਂ ਦੇ ਅ, ਜਿਨ੍ਹਾਂ ਦਾ ਵਿਆਹ ਹੈ ਕੋਮਲ ਸ਼ਰਮਾ ਦੇ ਨਾਲ ਵਿਆਹ ਹੈ ਜਿਨ੍ਹਾਂ ਦਾ, ਉਹਨਾਂ ਦੇ ਪਿਤਾ ਹੈ ਜਿਨ੍ਹਾਂ ਨੇ ਗੱਲਬਾਤ ਸਾਂਝੀ ਕੀਤੀ ਹੈ, ਜਿਨ੍ਹਾਂ ਨੇ ਕਿਹਾ ਹੈ ਕਿ ਅਭਿਸ਼ੇਕ ਸ਼ਰਮਾ ਨੇ ਨਿੱਕੀ ਉਮਰ ਦੇ ਵਿੱਚ ਵੱਡੀ ਮੱਲ ਮਾਰੀ ਹੈ। ਇਹ ਕਿਤੇ ਨਾ ਕਿਤੇ ਮਾਣ ਵਾਲੀ ਗੱਲ ਹੈ ਪੂਰੇ ਦੇਸ਼ ਦੇ ਵਾਸਤੇ। ਅੰਮ੍ਰਿਤਸਰ ਦਾ ਉਹ ਨੌਜਵਾਨ ਜਿਹਨੇ ਪੂਰੇ ਦੇਸ਼ ਦੇ ਵਾਸਤੇ ਇੱਕ ਐਸੀ ਬਾਜੀ ਜਿੱਤੀ ਹੈ ਜਿਹੜੇ ਪੂਰੇ ਅ, ਪ- ਅ, ਕਹਿ ਸਕਦੇ ਪੂਰੇ ਵਰਲਡ ਦੇ ਵਿੱਚ ਜਿਹਨੇ ਨਾਮ ਕੀਤਾ। ਤਾਂ ਅੱਜ ਉਸ ਦੀ ਭੈਣ ਦਾ ਵਿਆਹ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸਭ ਸੈਲੀਬ੍ਰਿਟੀ ਵੀ ਪਹੁੰਚਦੇ ਪਏ ਨੇ ਲਗਾਤਾਰ, ਤੇ ਸਿਆਸੀ ਚਿਹਰਾ ਹਰ ਕੋਈ ਕਿਤੇ ਨਾ ਕਿਤੇ ਪਹੁੰਚਣਾ ਚਾਹੁੰਦਾ ਹੈ। ਪੰਜਾਬ ਦੇ ਮੁੱਖ ਮੰਤਰੀ ਵੀ ਇਸ ਵਿਆਹ ਦੇ ਵਿੱਚ ਜ਼ਰੂਰ ਪਹੁੰਚਦੇ। ਭਾਰਤੀ ਕ੍ਰਿਕਟਰ Abhishek Sharma ਦੀ ਭੈਣ ਦਾ ਅੱਜ ਵਿਆਹ ਹੈ, ਤਾਂ ਜਿਨ੍ਹਾਂ ਦੇ ਨਾਲ ਵਿਆਹ ਹੈ ਲਵਿਸ਼ ਓਬਰਾਏ, ਉਹਨਾਂ ਦੇ ਪਿਤਾ ਸਾਡੇ ਨਾਲ ਮੌਜੂਦ ਨੇ, ਇੱਥੇ ਪਹੁੰਚੇ ਨੇ ਅੰਮ੍ਰਿਤਸਰ ਦੇ ਵਿੱਚ। ਅਹ ਸਰ, ਕੀ ਕਹਿਣਾ ਚਾਹੁੰਦੇ ਜੀ? ਇੱਕ ਖਾਸ ਤਿਆਰੀ ਅੱਜ ਦੀ ਦੇਖਣ ਨੂੰ ਮਿਲਦੀ ਪਈ ਹੈ, ਪੂਰੇ ਦੇਸ਼ ਦੀਆਂ ਨਜ਼ਰਾਂ ਅੱਜ ਦੀ ਤਿਆਰੀ ਦੇ ਉੱਤੇ।
ਮੈਂ ਕਹਿੰਦਾ ਜੀ, ਬਹੁਤ ਹੀ ਆਨੰਦ ਹੈ। ਜਿਵੇਂ ਅਸੀਂ ਜਿਹੜਾ ਦੇਖਿਆ ਸੀ ਨਾ ਕਿ ਦੋਨਾਂ ਦਾ ਪਿਆਰ ਅੱਜ ਇੱਕ ਮਿਸਾਲ ਬਣਿਆ ਹੈ।
ਬਿਲਕੁਲ।
ਜੇ ਹਰੇਕ ਬੰਦਾ ਹਰੇਕ ਬੰਦਾ ਚਾਹਵਾਨ ਚਾਹਵਾਨ ਉਹਨੂੰ ਮਤਲਬ ਨਾ ਹਰੇਕ ਬੰਦੇ ਨੇ ਉਹਦਾ ਸਾਥ ਦਿੱਤਾ ਹੈ, ਹਰੇਕ ਬੰਦਾ ਨਾਲ ਉਹਦੇ ਖੜਿਆ ਹੈ ਕਿ ਇੰਨਾ ਸਾਨੂੰ ਸੋਚ ਨਹੀਂ ਸੀ ਕਿ ਜਿੰਨਾ ਮਤਲਬ ਲੋਕਾਂ ਨੇ ਇਹਨਾਂ ਨੂੰ ਪਿਆਰ ਦਿੱਤਾ ਹੈ। ਜੇ ਇੱਕ ਅਭਿਸ਼ੇਕ ਦੇ ਖਾਤਰ ਵੀ, ਇੱਕ ਇਹਨਾਂ ਦੇ ਆਪਸ ਵਿੱਚ ਪਿਆਰ ਵੀ ਬਹੁਤ ਜ਼ਿਆਦਾ ਹੈ ਦੋਨਾਂ ਦਾ।
ਹੂੰ ਹੂੰ ਸੁਭਾਅ ਵੀ ਬਹੁਤ ਹੂੰ ਜੀ
ਅਗਰ ਬੇਟੀ ਦਾ ਸੁਭਾਅ ਬੇਟੀ ਦਾ ਸੁਭਾਅ ਇੰਨਾ ਪਿਆਰਾ ਹੈ, ਉਹ ਹਰੇਕ ਦੇ ਨਾਲ ਪਿਆਰ ਨਾਲ ਮਿਲਣਾ, ਪਿਆਰ ਦੇ ਨਾਲ ਹਰੇਕ ਨੂੰ ਅਟੈਂਡ ਕਰਨਾ।
ਬਿਲਕੁਲ।
ਅੱਗੋਂ ਲਵੀ ਦਾ ਸੁਭਾਅ ਇੱਕ ਦੂਜੇ ਦਾ ਮਤਲਬ ਜੇ ਗੁਰੂ ਮਹਾਰਾਜ ਨੇ ਕਰਾਇਆ ਹੈ।
ਹੂੰ ਹੂੰ
ਹੋਰ ਤਾਂ ਮੈਂ ਸਾਡੇ ਵੱਲੋਂ ਤਾਂ ਕੁਝ ਨਹੀਂ ਹੈ, ਜੋ ਕਰਾਇਆ ਗੁਰੂ ਮਹਾਰਾਜ ਨੇ ਕਰਾਇਆ।
ਅੱਛਾ, ਅਹ ਬਰਾਤ ਕਿੰਨੀ ਦੇਰ ਤੱਕ ਪਹੁੰਚਣ ਵਾਲੀ ਹੈ ਤੇ ਕਦੋਂ ਤੱਕ?
ਵੱਧ ਤੋਂ ਵੱਧ ਪੰਦਰਾਂ ਮਿੰਟ ਦੇ ਵਿੱਚ ਬਰਾਤ ਪਹੁੰਚੇਗੀ। ਸਾਰੇ ਬਾਹਰ ਖੜੇ ਹੈ, ਬੇਟੀ ਆ ਰਹੀ ਹੈ, ਪੰਦਰਾਂ ਮਿੰਟ ਦੇ ਵਿੱਚ ਅਸੀਂ ਬਰਾਤ ਅੰਦਰ ਐਂਟਰੀ ਕਰੇਗੀ।
ਅੱਛਾ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਪਿਆ ਅਭਿਸ਼ੇਕ ਨੇ ਜੋ ਕੀਤਾ ਕਰਕੇ ਵਿਖਾਇਆ? ਨਿੱਕੀ ਉਮਰ ਹੈ ਪਰ ਬਹੁਤ ਵੱਡੀ ਇੱਕ ਕਹਿ ਸਕਦੇ ਮੱਲ ਮਾਰ ਲਈ।
ਦੇਸ਼ ਵਾਸਤੇ ਇੱਕ ਕਹਿੰਦੇ ਨਾ ਕਿ ਦੇਸ਼ ਵਾਸਤੇ ਬਹੁਤ ਚੰਗਾ ਕੀਤਾ।
ਹੂੰ
ਇੱਕ ਇਹ ਸਭ ਤੋਂ ਜ਼ਿਆਦਾ ਕ੍ਰੈਡਿਟ ਜੇ ਜਾਂਦਾ ਹੈ, ਇਹਦੇ ਫਾਦਰ ਨੂੰ ਜਾਂਦਾ ਹੈ, ਜਿਨ੍ਹਾਂ ਨੇ ਮਿਹਨਤ ਕੀਤੀ ਹੈ।
ਜਿਹਨੇ ਮਿਹਨਤ ਮਾਰੀ ਬਿਲਕੁਲ ਨਾਲ।
ਰਾਜ ਕੁਮਾਰ ਜੀ ਨੇ ਬਹੁਤ ਮਿਹਨਤ ਕੀਤੀ ਹੈ, ਉਹ ਇੱਥੇ ਤੱਕ ਜੇ ਤਾਂ ਫਾਦਰ ਦੀ ਬਹੁਤ ਮਿਹਨਤ ਹੈ ਤਾਂ ਇੱਥੇ ਤੱਕ ਪਹੁੰਚੇ ਹੋ ਕਿ ਇਹ ਸਾਰਾ ਕ੍ਰੈਡਿਟ ਰਾਜ ਕੁਮਾਰ ਜੀ ਨੂੰ ਜਾਂਦਾ ਹੈ।
ਹੂੰ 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 ਅੱਛਾ, ਅ, ਲਵਿਸ਼ ਦਾ ਤੇ ਅ, ਕੋਮਲ ਦਾ ਕਦੋਂ ਆਪਾਂ ਰਿਸ਼ਤਾ ਪਹਿਲਾਂ ਹੋ ਗਿਆ ਸੀ ਜਾਂ ਫਿਰ ਕਿਸ ਤਰ੍ਹਾਂ?
ਨਹੀਂ, ਰਿਸ਼ਤਾ ਤਾਂ ਹੁਣ ਹੋਇਆ ਹੈ, ਪਹਿਲਾਂ ਪਿਆਰ ਚੱਲਦਾ ਹੈ।
ਰਿਸ਼ਤਾ ਹੋਣਾ ਪਹਿਲਾਂ ਅ, ਤਿਆਰੀ ਸੀ ਵੀ ਆਪਾਂ ਕਰਨਾ ਹੈ।
ਹਾਂ, ਬਸ ਇਹ ਜਿਹੜਾ ਕਹਿੰਦੇ ਨਾ ਬਸ ਗੁਰੂ ਮਹਾਰਾਜ ਨੇ ਕਰਾਇਆ, ਇਹੀ ਹੈ।
ਹਾਂ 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 ਬਿਲਕੁਲ, ਬਹੁਤ ਧੰਨਵਾਦ।
ਹੋਰ ਠੀਕ ਹੈ ਜੀ।
ਇਹ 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 ਸਨ ਅ, ਲਵਿਸ਼ ਓਬਰਾਏ ਦੇ ਪਿਤਾ, ਜਿਨ੍ਹਾਂ ਦੇ ਅ, ਜਿਨ੍ਹਾਂ ਦਾ ਵਿਆਹ ਹੈ ਕੋਮਲ ਸ਼ਰਮਾ ਦੇ ਨਾਲ ਵਿਆਹ ਹੈ ਜਿਨ੍ਹਾਂ ਦਾ, ਉਹਨਾਂ ਦੇ ਪਿਤਾ ਹੈ ਜਿਨ੍ਹਾਂ ਨੇ ਗੱਲਬਾਤ ਸਾਂਝੀ ਕੀਤੀ ਹੈ, ਜਿਨ੍ਹਾਂ ਨੇ ਕਿਹਾ ਹੈ ਕਿ ਅਭਿਸ਼ੇਕ ਸ਼ਰਮਾ ਨੇ ਨਿੱਕੀ ਉਮਰ ਦੇ ਵਿੱਚ ਵੱਡੀ ਮੱਲ ਮਾਰੀ ਹੈ। ਇਹ ਕਿਤੇ ਨਾ ਕਿਤੇ ਮਾਣ ਵਾਲੀ ਗੱਲ ਹੈ ਪੂਰੇ ਦੇਸ਼ ਦੇ ਵਾਸਤੇ। ਅੰਮ੍ਰਿਤਸਰ ਦਾ ਉਹ ਨੌਜਵਾਨ ਜਿਨੇ ਪੂਰੇ ਦੇਸ਼ ਦੇ ਵਾਸਤੇ ਇੱਕ ਐਸੀ ਬਾਜੀ ਜਿੱਤੀ ਹੈ ਜਿਹੜੇ ਪੂਰੇ ਅ, ਪ- ਅ, ਕਹਿ ਸਕਦੇ ਪੂਰੇ ਵਰਲਡ ਦੇ ਵਿੱਚ ਜਿਹਨੇ ਨਾਮ ਕੀਤਾ। ਤਾਂ ਅੱਜ ਉਸ ਦੀ ਭੈਣ ਦਾ ਵਿਆਹ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸਭ ਸੈਲੀਬ੍ਰਿਟੀ ਵੀ ਪਹੁੰਚਦੇ ਪਏ ਨੇ ਲਗਾਤਾਰ ਤੇ ਸਿਆਸੀ ਚਿਹਰਾ ਹਰ ਕੋਈ ਕਿਤੇ ਨਾ ਕਿਤੇ ਪਹੁੰਚਣਾ ਚਾਹੁੰਦਾ ਹੈ। ਪੰਜਾਬ ਦੇ ਮੁੱਖ ਮੰਤਰੀ ਵੀ ਇਸ ਵਿਆਹ ਦੇ ਵਿੱਚ ਜ਼ਰੂਰ ਪਹੁੰਚਦੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, ਅੰਮ੍ਰਿਤਸਰ।